ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਆਪਾਂ ਸਾਰੇ ਘਰ ਦੇ ਕੰਮ ਕਰ ਲਏ, ਬਸ ਸਬਜ਼ੀ ਬਣਾਉਣੇ ਆ, ਸਫਾਈਆਂ ਸਫੂਈਆਂ ਕਰ ਲਈਆਂ। ਸਬਜ਼ੀ ਬਣਾਉਣੇ ਅੱਜ ਸਾਰਿਆਂ ਦੀ ਫੇਵਰੇਟ ਭਿੰਡੀਆਂ। ਭਿੰਡੀਆਂ ਤੇ ਪਿਆਜ਼ ਚੀਰ ਲਏ ਆਪਾਂ, ਹਰੀਆਂ ਮਿਰਚਾਂ ਮੈਂ ਧੋ ਕੇ ਰੱਖ ਲਈਆਂ, ਇਹ ਮੈਂ ਸਾਬਤੀਆਂ ਵਿੱਚ ਪਾਉਂਗੀ। ਇੱਧਰ ਆਪਾਂ ਕੜਾਹੀ 'ਚ ਪਾ ਲਿਆ ਤੇਲ ਤੇ ਫਿਰ ਮਿਲਦੇ ਹਾਂ। ਲਓ ਜੀ, ਆਪਣੇ ਪਿਆਜ਼ ਤੇ ਮਿਰਚਾਂ ਭੁੱਜ ਰਹੇ। ਮੈਂ ਤੁਹਾਨੂੰ ਆਪਣੇ ਵਿਹੜੇ ਦੀਆਂ ਬੇਲਾਂ ਦਿਖਾਉਂਦੀ ਹਾਂ। ਦੇਖੋ ਜੀ, ਤੁਹਾਨੂੰ ਫੁੱਲ ਵੀ ਦਿਖ ਰਿਹਾ ਹੋਊਗਾ ਖਿੜਿਆ, ਤੇ ਇਹਦੀ ਆਪਾਂ ਕਟਿੰਗ ਕਰਾਤੀ ਤੇ ਬਹੁਤ ਜ਼ਿਆਦਾ ਸੁੰਡੀ ਆ ਗਈ ਸੀਗੀ। ਜਦੋਂ ਸਫਾਈ ਕਰਦੇ ਸੀ ਨਾ ਤੇ ਨੀਚੇ ਡਿੱਗਦੇ ਸੀਗੇ, ਤੇ ਫਿਰ ਅਸੀਂ ਕਿਹਾ ਵੀ ਕੱਟ ਦਿੰਨੇ, ਕਿਉਂਕਿ ਫੁੱਲ ਵੀ ਲੱਗਣੋਂ ਹਟ ਗਏ ਸੀ ਇਹਦੇ ਹੁਣ। ਤੇ ਇੱਧਰ ਥੋੜ੍ਹੀ ਥੋੜ੍ਹੀ ਆਪਾਂ ਅੰਗੂਰਾਂ ਦੀ ਵੇਲ ਦੀ ਵੀ ਕਟਿੰਗ ਕਰਾਤੀ। ਇੱਧਰ ਜ਼ਿਆਦਾ ਜਿਹੜੀਆਂ ਥੱਲੇ ਲਮਕਦੀਆਂ ਸੀ ਨਾ, ਉਹ ਕਟਾਤੀਆਂ। ਹੁਣ ਤਾਂ ਇਹਦੀ ਕਟਿੰਗ ਹੈ ਜਿਹੜੀ ਅੰਗੂਰਾਂ ਦੀ ਵੇਲ ਦੀ, ਇਹ ਦਸੰਬਰ 'ਚ ਹੁੰਦੀ ਹੈ ਜੀ, ਤੇ ਪਰ ਆਪਾਂ ਥੋੜ੍ਹੀ ਥੋੜ੍ਹੀ ਕਟਾਤੀ। ਇੱਧਰ ਦੇਖੋ, ਆਪਣਾ ਮਨੀ ਪਲਾਂਟ ਜਮਾਂ ਸੁੱਕ ਗਿਆ ਸੀ ਇਹ, ਪਰ ਹੁਣ ਫੇਰ ਵੱਧ ਗਿਆ। ਇੱਧਰ ਆਪਣੇ ਲੱਗੀ ਹੈ ਰਾਤ ਕੀ ਰਾਣੀ, ਇਹਦੀ ਬਹੁਤ ਸੋਹਣੀ ਫੁੱਲਾਂ ਦੀ ਖੁਸ਼ਬੂ ਆਉਂਦੀ ਹੈ। ਪੁਦੀਨਾ ਵੀ ਲੱਗਿਆ। ਇੱਧਰ ਆਪਣੀ ਲੱਗੀ ਹੈ ਜੀ ਪਰਮਲ ਦੀ ਵੇਲ, ਉੱਪਰ ਚੜਾਈ ਹੋਈ ਹੈ ਮੈਂ ਇਹ ਤਾਂ, ਹਾਂ ਥੱਲੇ ਗਮਲੇ 'ਚ ਲੱਗੀ ਹੋਈ ਹੈ। ਲਓ ਜੀ, ਸਾਰਾ ਕੁਛ ਪਾਤਾ ਆਪਾਂ, ਮਸਾਲੇ ਪਾਤੇ, ਨਮਕ ਮਿਰਚ ਵਗੈਰਾ ਤੇ ਭਿੰਡੀਆਂ ਪਾਤੇ। ਬਸ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਤੇ ਸਬਜ਼ੀ ਬਣ ਗਈ। ਇਹ ਔਰਗੈਨਿਕ ਭਿੰਡੀਆਂ ਜੀ, ਸਾਡੇ ਇੱਥੇ ਕੋਈ ਨਾ ਲੈ ਕੇ ਆਉਂਦੇ ਆ ਔਰਗੈਨਿਕ ਸਬਜ਼ੀ, ਅਸੀਂ ਉਹਨਾਂ ਤੋਂ ਲਈ ਸੀ। ਤੇ ਅਸੀਂ ਪਹਿਲਾਂ ਜਿਹੜੀ ਹੋਰ ਲਈ ਸੀ ਸਬਜ਼ੀ, ਉਹ ਸਵਾਦ ਸੀ, ਟੇਸਟ ਮਤਲਬ ਜਿਵੇਂ ਆਪਾਂ ਮੰਡੀ 'ਚੋਂ ਲੈਂਦੇ ਹਾਂ ਤਾਂ ਉਹ ਹੋਰ ਹੀ ਤਰ੍ਹਾਂ ਨਾਲ ਬਣ ਜਾਂਦੀ ਹੈ, ਹੈ ਨਾ। ਪਰ ਇਹ ਸਬਜ਼ੀ ਸਵਾਦ ਬਣੀ ਸੀਗੀ। ਤੇ ਦੇਖੋ ਕਿੰਨਾ ਸੋਹਣਾ ਕਲਰ ਹੈ। ਦੇਖੋ ਜੀ, ਆਪਣੇ ਫੁੱਲ ਉੱਪਰ ਲੱਗੇ ਇਹ ਗਮਲੇ 'ਚ। ਅੱਜ ਤੁਹਾਨੂੰ ਫੁੱਲ ਹੀ ਦਿਖਾਉਣੇ ਆ। ਆਪਾਂ ਕੱਪੜੇ ਵੀ ਧੋ ਕੇ ਪਾਤੇ ਜੀ, ਕੰਮ ਰੋਟੀ ਪਾਣੀ ਦਾ ਨਿਬੇੜ ਕੇ ਕੱਪੜੇ ਵੀ ਧੋ ਕੇ ਪਾਤੇ ਆਪਾਂ ਸਾਰੇ। ਜਿੱਦੇ ਛੁੱਟੀ ਹੁੰਦੀ ਹੈ ਨਾ, ਉਹਦੇ ਹੋਰ ਵੀ ਬਹੁਤ ਕੰਮ ਨਿਕਲ ਆਉਂਦੇ ਆ। ਹੁਣ ਇੱਕ ਸਟੋਰ ਦੀ ਸਫਾਈ ਕਰੀ ਹੈ ਤੇ ਅਲਮਾਰੀਆਂ ਦੇ ਕੱਪੜੇ ਕੁੱਪੜੇ ਧੋਤੇ ਹੈ, ਪਰਦੇ ਧੋਤੇ ਉਹਦੇ, ਉਹ ਸਾਰੇ ਇੱਥੇ ਪਾ ਤੇ ਸੁੱਕਣੇ, ਸੋ ਚੜਾ ਦਾਂਗੇ ਆਪਾਂ। ਔਰਤਾਂ ਸਾਰੀ ਦਿਹਾੜੀ ਕੰਮ ਨਹੀਂ ਨਿਬੜਦੇ। ਚਲੋ ਜੀ, ਫੇਰ ਕਰਦੇ ਹਾਂ ਆਪਾਂ ਗੱਲਬਾਤ। ਲਓ ਜੀ, ਸਬਜ਼ੀ ਬਣ ਗਈ ਆਪਣੀ। ਆਪਾਂ ਪਾਉਂਦੇ ਹਾਂ ਨਿੰਬੂ ਇਹਦੇ 'ਚ ਥੋੜ੍ਹਾ ਜਿਹਾ।
ਲਓ ਜੀ।